ਬੀਤੇ ਦਿਨ ਇੱਥੋਂ ਦੇ ਨਾਬਾ ਥਰਮਲ ਪਾਵਰ ਪਲਾਂਟ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਥਰਮਲ ਪਾਵਰ ਪਲਾਂਟ ਦੇ ਨਜ਼ਦੀਕ ਲੱਗਦੇ ਲਗਭਗ 25 ਪਿੰਡਾਂ ਦੇ ਸਰਪੰਚਾਂ ਨੇ ਪਿੰਡਾਂ ਦੇ ਲੋਕਾਂ ਦੇ ਨਾਲ ਸੈਂਕੜੇ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਥਰਮਲ ਪਾਵਰ ਪਲਾਂਟ ਦੇ ਅਫਸਰਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਸ ਤੋਂ ਬਾਅਦ ਮੌਕੇ ਤੇ ਹੀ ਪਹੁੰਚੇ ਰਾਜਪੁਰਾ ਦੇ ਡੀਐਸਪੀ ਤੇ ਤਹਿਸੀਲਦਾਰ ਸਾਹਿਬ ਨੇ ਸਰਪੰਚਾਂ ਤੋਂ ਮੰਗਾਂ ਲਿਖਵਾਉਣ ਤੋਂ ਬਾਅਦ ਉਹਨਾਂ ਨੂੰ ਜਲਦ ਹੱਲ ਕਰਵਾਉਣ ਦਾ ਭਰੋਸਾ ਦਿਵਾ ਕੇ ਉੱਥੋਂ ਧਰਨਾ ਖਤਮ ਕਰਵਾਇਆ। 5 ਦਸੰਬਰ ਯਾਨੀ ਕਿ ਅੱਜ ਦੇ ਦਿਨ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਐਸਡੀਐਮ ਸਾਹਿਬ ਦੇ ਨਾਲ ਉਕਤ ਮਸਲੇ ਨੂੰ ਲੈ ਕੇ ਬੈਠਕ ਵੀ ਰੱਖੀ ਗਈ ਸੀ। ਅੱਜ ਰਾਜਪੁਰਾ ਦੇ ਮਿੰਨੀ ਸੈਕਟਰੀਏਟ ਦੇ ਵਿੱਚ ਰੱਖੀ ਗਈ ਉਕਤ ਬੈਠਕ ਦੇ ਵਿੱਚ ਜਿੱਥੇ ਉਕਤ ਪਿੰਡਾਂ ਦੇ ਸਰਪੰਚ ਮੌਜੂਦ ਰਹੇ, ਉੱਥੇ ਹੀ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ, ਰਾਜਪੁਰਾ ਦੇ ਐਸਡੀਐਮ ਅਤੇ ਡੀਐਸਪੀ ਸਮੇਤ ਨਾਬਾ ਥਰਮਲ ਪਾਵਰ ਪਲਾਂਟ ਦੇ ਚੀਫ ਐਸ ਕੇ ਨਾਰੰਗ ਦੇ ਨਾਲ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਰਪੰਚਾਂ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ, ਜਿਸ ਦੇ ਵਿੱਚ ਪਿੰਡਾਂ ਦੇ ਸਰਪੰਚਾਂ ਤੇ ਥਰਮਲ ਪਾਵਰ ਪਲਾਂਟ ਦੇ ਅਫਸਰਾਂ ਦੇ ਵਿੱਚ ਕਾਫੀ ਬਹਿਸ ਤੋਂ ਬਾਅਦ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਉਕਤ ਮਾਮਲੇ ਨੂੰ ਸਮਾਪਤ ਕਰਵਾਇਆ ਗਿਆ ਅਤੇ ਉਹਨਾਂ ਮੰਗਾਂ ਨੂੰ ਮੰਨ ਲਿਆ ਗਿਆ। ਇਹ ਮੰਗਾਂ ਕੀ ਸਨ ਅਤੇ ਬੈਠਕ ਦੇ ਵਿੱਚ ਕੀ ਫੈਸਲਾ ਲਿਆ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਥਰਮਲ ਪਾਵਰ ਪਲਾਂਟ ਦੇ ਚੀਫ ਐਸ ਕੇ ਨਾਰੰਗ ਦੀ ਜ਼ੁਬਾਨੀ।
ਜਿਹੜੀ ਮੀਟਿੰਗ ਰੱਖੀ ਸੀ ਪਿੱਛੇ ਨਾਬਾ ਥਰਮਲ ਪਲਾਂਟ ਦੇ ਬਾਹਰ ਜਿਹੜੇ ਹੈ ਪਿੰਡਾਂ ਦੇ ਸਰਪੰਚਾਂ ਨੇ ਧਰਨਾ ਲਾਇਆ ਸੀਗਾ, ਤੇ ਕੀ ਕੀ ਗੱਲਾਂ ਹੋਈਆਂ ਤੇ ਕਿਹੜੀਆਂ ਕਿਹੜੀਆਂ ਮੰਗਾਂ ਰੱਖੀਆਂ ਗਈਆਂ ਇਹਨਾਂ ਵੱਲੋਂ ਤੇ ਕੀ ਕੁਝ ਫੈਸਲੇ ਲਏ ਗਏ?
ਦੇਖੋ, ਪਿਛਲੇ ਦਿਨੀ ਜਦੋਂ ਧਰਨਾ ਲੱਗਿਆ ਸੀ, ਉਦੋਂ ਸਾਨੂੰ ਪਤਾ ਲੱਗਿਆ ਕਿ ਪਿੰਡਾਂ ਦੇ ਜਿਹੜੇ ਮਾਨਯੋਗ ਸਰਪੰਚ ਸਾਹਿਬ ਹੈ, ਉਹਨਾਂ ਦੀਆਂ ਕੁਝ ਡਿਮਾਂਡਸ ਹੈ ਕਿ ਜਿਹੜਾ ਨਾਬਾ ਥਰਮਲ ਪਲਾਂਟ ਦਾ CSR fund ਹੈ, ਇਹਨਾਂ ਨੂੰ ਵੀ ਉਹ ਲੋਕ ਭਲਾਈ ਲਈ ਜ਼ਿਆਦਾ ਲਾਇਆ ਜਾਵੇ, ਕਿਉਂਕਿ ਥਰਮਲ ਪਲਾਂਟ ਵੱਲੋਂ CSR fund ਲਾਇਆ ਜਾ ਰਿਹਾ ਸੀਗਾ, ਪਰ ਕਈ ਚੀਜ਼ਾਂ ਇੱਦਾਂ ਦੀਆਂ ਸੀ ਜਿਹੜੀਆਂ ਪਬਲਿਕ ਹਿੱਤ 'ਚ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਇਹ ਲੱਗ ਰਹੀਆਂ। ਛੋਟੇ ਛੋਟੇ ਕੰਮ ਹੁੰਦੇ ਨੇ ਪਿੰਡਾਂ 'ਚ, ਕੋਈ ਬੜੇ ਡਿਮਾਂਡਾਂ ਤਾਂ ਹੁੰਦੀਆਂ ਨਹੀਂ ਹੈ। ਤਾਂ ਅੱਜ ਅਸੀਂ ਨਾਰੰਗ ਸਾਹਿਬ ਨੂੰ ਬੁਲਾਇਆ ਸੀਗਾ ਔਰ ਜੋ ਇਹਨਾਂ ਦੇ ਸਾਡੀਆਂ ਜੈਨੂਅਨ ਮੰਗਾਂ ਹੈ, ਉਹ ਸਾਰੀਆਂ ਇਹਨਾਂ ਨੇ ਕਿਹਾ ਵੀ ਅਸੀਂ ਪੂਰੀਆਂ ਕਰਾਂਗੇ। ਔਰ ਇੱਕ ਸਭ ਤੋਂ ਵੱਡੀ ਆ ਰਹੀ ਹੈ ਪਿੰਡਾਂ ਦੀ ਪ੍ਰੋਬਲਮ ਕਿ ਸਾਡਾ ਪਾਣੀ ਗੰਦਾ ਆ ਰਿਹਾ ਹੈ, ਜਿਹਦੇ ਨਾਲ ਕੈਂਸਰ ਔਰ ਕਾਲਾ ਪੀਲੀਆ ਫੈਲ ਰਿਹਾ। ਉਹਦੇ ਲਈ ਅਸੀਂ ਇਹਨਾਂ ਨੂੰ ਭਰੋਸਾ ਦਵਾਇਆ ਕਿ ਪਹਿਲਾਂ ਅਸੀਂ ਜਿਹੜੇ ਨਾਲ ਦੇ 39 40 ਪਿੰਡ ਹੈ, ਉਹਦੇ ਪਾਣੀ ਦੀ ਟੈਸਟਿੰਗ ਕਰਵਾਵਾਂਗੇ। ਟੈਸਟਿੰਗ ਕਰਵਾ ਕੇ ਦੁਬਾਰਾ ਫਿਰ ਉਹਦੀ ਰਿਪੋਰਟ ਲੈ ਕੇ ਨਾਰੰਗ ਸਾਹਿਬ ਕੋਲੇ ਬੈਠਾਂਗੇ। ਜੇ ਉੱਥੇ ਥਰਮਲ 'ਚ ਕੋਈ ਪ੍ਰੋਬਲਮ ਹੈ, ਥਰਮਲ ਦੇ ਵੱਲੋਂ ਕੋਈ ਪ੍ਰੋਬਲਮ ਕਰਕੇ ਸਾਡਾ ਪਾਣੀ ਗੰਦਾ ਹੋ ਰਿਹਾ, ਤਾਂ ਉਹਦਾ ਵੀ ਹੱਲ ਕੀਤਾ ਜਾਊਗਾ।
ਮੈਮ, ਮੈਂ ਉੱਥੇ ਮੌਕੇ ਤੇ ਮੌਜੂਦ ਸੀ ਜਿਸ ਦਿਨ ਧਰਨਾ ਲੱਗਿਆ ਸੀਗਾ।
ਉੱਥੇ ਕੁਝ ਦੋ ਅਫਸਰਾਂ ਦੀ ਵੀ ਸ਼ਿਕਾਇਤ ਲਾਈ ਜਾ ਰਹੀ ਸੀ ਨਾਲ ਵੀ ਇਹ ਜਿਹੜੇ ਹੈਗੇ ਅੰਦਰ ਸਾਡੀ ਗੱਲ ਨਹੀਂ ਪਹੁੰਚਾਉਂਦੇ ਤੇ ਸਾਨੂੰ ਸਰਪੰਚਾਂ ਨੂੰ ਅੰਦਰ ਨਹੀਂ ਜਾਣ ਦਿੰਦੇ ਉੱਪਰ ਅਫਸਰਾਂ ਨਾਲ ਗੱਲ ਕਰਨ ਵਾਸਤੇ। ਉਹਨਾਂ ਖਿਲਾਫ ਕੀ ਮੈਮ ਕੋਈ ਗੱਲਬਾਤ ਹੋਈ ਹੈ ਅਫਸਰਾਂ ਖਿਲਾਫ?
ਦੇਖੋ, ਥਰਮਲ ਪਲਾਂਟ 'ਚ ਜੇ ਆਪਾਂ ਕਹੀਏ ਨਾ, ਆਪਾਂ ਹਰ ਬੰਦਾ ਤਾਂ ਅੰਦਰ ਜਾ ਨਹੀਂ ਸਕਦਾ, ਇੱਕ ਸਿਕਿਉਰਿਟੀ ਪਰਪਸ ਨਾਲ ਹਰ ਬੰਦਾ ਨਹੀਂ ਜਾ ਸਕਦਾ।
ਜੀ
ਹਾਂ, ਜਿਹੜੇ ਆਫੀਸਰਸ ਦੀ ਕੰਪਲੇਂਟ ਕੀਤੀ, ਅੱਜ ਵੀ ਕੀਤੀ ਹੈ, ਨਾਰੰਗ ਸਾਹਿਬ ਕੋਲੇ ਡਾਇਰੈਕਟ ਗੱਲ ਹੋਈ ਹੈ। ਅਸੀਂ ਇੱਕ ਨੈਕਸਟ ਮੀਟਿੰਗ ਜਨਵਰੀ ਦੇ ਫਸਟ ਵੀਕ 'ਚ ਵੀ ਰੱਖੀ ਹੈ। ਤਾਂ ਹੁਣ ਮੈਨੂੰ ਨਹੀਂ ਲੱਗਦਾ ਕਿ ਸਰਪੰਚਾਂ ਨੂੰ ਕੋਈ ਇੱਦਾਂ ਦੀ ਦਿੱਕਤ ਆਊਗੀ ਜਾਂ ਉਹਨਾਂ ਵੱਲੋਂ ਕੋਈ ਸ਼ਿਕਾਇਤ ਆਊਗੀ ਕਿ ਸਾਡੀ ਗੱਲ ਨਹੀਂ ਪਹੁੰਚ ਸਕਦੀ। ਤਾਂ ਐਸਡੀਐਮ ਸਾਹਿਬ ਨੇ ਵੀ ਕਿਹਾ ਕਿ ਜਿਹੜੀ ਵੀ ਕੋਈ ਤੁਹਾਡੀ ਡਿਮਾਂਡ ਹੈ, ਸਾਡੇ ਕੋਲ ਪਹੁੰਚਾਓ, ਅਸੀਂ ਅੱਗੇ ਗੱਲ ਕਰਾਂਗੇ। ਔਰ ਬਾਕੀ ਨਾਰੰਗ ਸਾਹਿਬ ਨੇ ਵੀ ਅੱਜ ਪੂਰੀ ਸ਼ਿਓਰਟੀ ਲਿੱਤੀ ਹੈ ਕਿ ਅਸੀਂ ਜਿਹੜੇ ਲੋਕਾਂ ਦੀਆਂ ਜੈਨੂਅਨ ਮੰਗਾਂ ਉਹ ਅਸੀਂ ਪੂਰੀਆਂ ਕਰਾਂਗੇ।
ਮੈਡਮ, ਇੱਕ ਸਭ ਤੋਂ ਵੱਡੀ ਗੱਲ ਆ ਰਹੀ ਸੀ ਟਰਾਂਸਪੋਰਟੇਸ਼ਨ ਦੀ। ਉੱਥੇ ਜਿਹੜੀਆਂ ਗੱਡੀਆਂ ਉੱਥੇ ਬਹੁਤ ਫਾਸਟ ਲੰਘਦੀਆਂ, ਇੰਨੇ ਮਤਲਬ ਓਵਰਲੋਡ ਹੋ ਕੇ ਥਰਮਲ ਵੱਲ ਜਾਂਦੀਆਂ ਤੇ ਉਹ ਕਈ ਐਕਸੀਡੈਂਟ ਕਰ ਚੁੱਕੀਆਂ ਉੱਥੇ। ਮੈਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਜਾਂ ਆਉਣ ਵਾਲੇ ਦਿਨਾਂ ਉਹਨਾਂ ਦੇ ਕੋਈ ਫੈਸਲਾ ਲਿਆ ਗਿਆ ਗੱਡੀਆਂ ਬਾਰੇ?
ਬਿਲਕੁਲ, ਗੱਡੀਆਂ ਇੱਕ ਤਾਂ ਓਵਰਲੋਡ ਨਹੀਂ ਹੋਣਗੀਆਂ, ਜਿਹੜੀ ਰਾਖ ਸਾਈਡਾਂ 'ਤੇ ਉੱਡਦੀ ਹੈ, ਜਿਹੜੇ ਬਾਈਕਰਸ ਹੁੰਦੇ ਆ ਉਹਨਾਂ ਦੀ ਅੱਖਾਂ 'ਚ ਪੈਂਦੀ ਹੈ ਅਤੇ ਉਹਦੇ ਨਾਲ ਕੋਈ ਨਾ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਉਹ ਨਹੀਂ ਹੋਏਗਾ।
ਜੀ
ਔਰ ਗੱਡੀਆਂ ਦੀ ਜਿਹੜੀ ਸਪੀਡ ਹੈ ਉਹਦੀ ਵੀ ਇੱਕ ਲਿਮਿਟ ਕੀਤੀ ਜਾਊਗੀ। ਜੇ ਕੋਈ ਟਰਾਂਸਪੋਰਟਰ ਫਿਰ ਵੀ ਉਹ ਲਿਮਿਟ ਕ੍ਰੋਸ ਕਰਦਾ ਤਾਂ ਉਹਨੂੰ ਡੀਲਿਸਟ ਕੀਤਾ ਜਾਏਗਾ।
ਮੈਡਮ, ਇਹ ਕਦ ਤੱਕ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਇੰਪਲੀਮੈਂਟ ਕਰ ਦੇਣਗੇ ਜੀ?
ਬਹੁਤ ਜਲਦੀ।
ਜੀ
ਅਸੀਂ ਨੈਕਸਟ ਮੀਟਿੰਗ ਜਨਵਰੀ ਦੇ ਫਸਟ ਵੀਕ 'ਚ ਰੱਖੀ ਹੈ, ਉਦੋਂ ਤੱਕ ਇਹ 'ਚ ਮੈਨੂੰ ਉਮੀਦ ਹੈ ਵੀ 90% ਮੰਗਾਂ ਇੰਪਲੀਮੈਂਟ ਹੋਣਗੀਆਂ।
ਹੂੰ ਹੂੰ ਇੱਕ ਮੈਡਮ ਮੇਨ ਮੰਗ ਸੀਗੀ ਇਹਨਾਂ ਦੀ ਜੌਬ ਦੀ। ਜਿਹੜੇ ਨੇੜੇ ਤੇੜੇ ਪਿੰਡਾਂ ਦੇ ਮੁੰਡੇ ਪੜ੍ਹੇ ਲਿਖੇ ਹੈਗੇ, ਇਹ ਬਾਹਰੋਂ ਜਿਹੜੇ ਹੈ ਬੰਦੇ ਰੱਖਦੇ ਆ ਉੱਥੇ, ਜਦ ਕਿ ਆਪਣੇ ਪਿੰਡਾਂ ਦੇ ਵਿੱਚ ਵੀ ਪੜ੍ਹੇ ਲਿਖੇ ਨੌਜਵਾਨ ਹੈਗੇ, ਉਹਨਾਂ ਨੂੰ ਕਿਉਂ ਨਹੀਂ ਜੌਬ ਰੱਖਦੇ? ਇੱਕ ਸਭ ਤੋਂ ਵੱਡੀ ਮੰਗ ਜਿਹੜੀ ਸੀ ਇਹਨਾਂ ਦੀ ਸੀਗੀ ਜੀ ਉੱਥੇ।
ਅੱਜ ਉਹ ਵੀ ਡਿਸਕਸ ਹੋਈ ਹੈ। ਅਸੀਂ ਵੀ ਇਹੀ ਗੱਲ ਕਹੀ ਹੈ ਕਿ ਸਾਡੇ 70% ਬੱਚੇ ਸਾਡੇ ਹੋਣੇ ਚਾਹੀਦੇ ਆ, ਵੀ ਅਸੀਂ ਇਕੱਲਾ ਕੋਈ ਧੂੰਆਂ ਜਾਂ ਗਰਮੀ ਸਹਿਣ ਲਈ ਨਹੀਂ ਅਸੀਂ ਇੱਥੇ ਥਰਮਲ ਲਗਾਇਆ, ਸਾਡੇ ਬੱਚਿਆਂ ਨੂੰ ਵੀ ਕੰਮ ਮਿਲੇ। ਇਹ ਨਹੀਂ ਕਿ ਅਸੀਂ ਬਿਮਾਰੀਆਂ ਝੱਲੀਏ, ਲੋਕ ਬਾਹਰ ਲਿਆਉਣ। ਤਾਂ ਇਹਨਾਂ ਨੇ ਅੱਜ ਪ੍ਰੋਮਿਸ ਕੀਤਾ ਕਿ ਜਿਹੜੇ ਬੱਚੇ ਕੈਪੇਬਲ ਹੋਣਗੇ, ਜੇ ਅਸੀਂ ਸੋਚੀਏ ਵੀ ਇਹਨਾਂ ਨੇ ਉੱਥੇ ਜੋਬ ਹੈਗੀ ਸਾਇੰਟਿਸਟ ਦੀ ਅਤੇ ਅਸੀਂ ਕਹੀਏ ਸਾਡਾ 10 ਪੜ੍ਹਿਆ ਬੱਚਾ ਰੱਖ ਲਓ, ਉਹ ਨਹੀਂ ਹੋ ਪਾਊਗਾ।
ਜੀ ਜੀ
ਅਤੇ ਜਿੰਨੇ ਬੱਚੇ ਦੀ ਸਾਡੀ ਜਿਹੜੀ ਇਹਨਾਂ ਦੀ ਰਿਕੁਆਇਰਮੈਂਟ ਹੋਊਗੀ, ਜਿਹੜੇ ਬੱਚੇ ਉਹ ਪੂਰੀਆਂ ਕਰਨਗੇ, ਉੱਥੇ ਉਹਨਾਂ ਨੂੰ ਜੋਬ ਮਿਲੇਗੀ।
ਮੈਡਮ, ਇੱਕ ਨਾ ਮੇਨ ਜਿਹੜਾ ਮੁੱਦਾ ਹੈ ਸ਼ਹਿਰ ਦਾ ਪੋਲਿਊਸ਼ਨ ਦਾ ਵੀ, ਇਹ ਜਿਹੜੇ ਥਰਮਲ ਪਲਾਂਟ ਦੇ ਜਿਹੜੇ ਵੀ ਅਫਸਰ ਹੈਗੇ, ਇਹ ਇਸ ਨੂੰ ਫੋਲੋ ਨਹੀਂ ਕਰਦੇ। ਕੋਈ ਉੱਥੇ ਇਹੋ ਜਿਹਾ ਇੱਕ ਸਿਸਟਮ ਲੱਗਿਆ ਹੁੰਦਾ ਜਿਹਨੂੰ ਇਹਨਾਂ ਨੇ ਚਲਾ ਕੇ ਰੱਖਣਾ ਹੁੰਦਾ ਕਿ ਉਹਦੀ ਪੋਲਿਊਸ਼ਨ ਜਿਹੜੀ ਹੈ ਉਹ ਪੋਲਿਊਸ਼ਨ ਨੂੰ ਕੰਟਰੋਲ ਕਰਕੇ ਰੱਖੇ, ਲੇਕਿਨ ਉਹਨੂੰ ਬੰਦ ਕਰ ਦਿੰਦੇ ਆ ਤੇ ਨੇੜੇ ਤੇੜੇ ਪਿੰਡਾਂ ਵਾਲਿਆਂ ਨੂੰ ਨਹੀਂ, ਸ਼ਹਿਰ ਵਾਲਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਮੈਡਮ, ਉਸ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ?
ਉਸ ਬਾਰੇ ਤੁਹਾਨੂੰ ਨਾਰੰਗ ਸਾਹਿਬ ਜ਼ਿਆਦਾ ਦੱਸ ਸਕਦੇ ਨੇ ਵੀ ਕੀ ਹੈ ਉਹ ਸਿਸਟਮ।
ਜੀ ਜੀ ਮੈਡਮ, ਉਹ ਮੁੱਦਾ ਰੱਖਿਆ ਸੀ ਇਹਨਾਂ ਨੇ ਉਸ ਦਿਨ ਨਾ ਜੀ, ਇਸ ਕਰਕੇ ਮੈਂ ਗੱਲ ਕੀਤੀ ਹੈ ਜੀ ਇਹ।
ਅਤੇ ਹਾਂ, ਪੋਲਿਊਸ਼ਨ ਦਾ ਵੀ ਮੁੱਦਾ ਰੱਖਿਆ, ਉਹ ਵੀ ਇਹਨਾਂ ਨੇ ਕਿਹਾ ਕਿ ਰਾਤ ਨੂੰ ਸਾਡੇ ਰਾਖ ਬਹੁਤ ਆਉਂਦੀ ਹੈ।
ਜੀ
ਉਹ ਚੀਜ਼ਾਂ 'ਤੇ ਵੀ ਇਹਨਾਂ ਨੇ ਕਿਹਾ ਵੀ ਜੋ ਵੀ ਨੋਰਮਸ ਹੈਗੇ ਨੇ ਉਹ ਅਸੀਂ ਬਿਲਕੁਲ ਪੂਰੇ ਕਰਾਂਗੇ ਤਾਂ ਕਿ ਪਿੰਡ ਵਾਲਿਆਂ ਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ।
ਮੈਮ, ਜੇ ਇੱਕ ਆਪਾਂ ਥਰਮਲ ਦੇ ਅੰਦਰ ਹਰ ਬੰਦਾ ਨਹੀਂ ਜਾ ਸਕਦਾ, ਬਟ ਕੋਈ ਗ੍ਰੀਵੈਂਸਿਸ ਲਈ ਕੋਈ ਸੈੱਲ ਇਹਨਾਂ ਨੇ ਬਣਾਇਆ ਹੈ?
ਕਿਸੇ ਨੂੰ ਕੋਈ ਕੰਪਲੇਂਟ, ਕੋਈ ਪ੍ਰੋਬਲਮ ਹੈ, ਉਹਦੇ ਲਈ ਇੱਕ ਸੈੱਲ ਬਣਿਆ ਹੋਣਾ ਚਾਹੀਦਾ ਹੈ ਕਿਸੇ ਨੂੰ ਕੋਈ ਕੰਪਲੇਂਟ।
ਹਾਂ, ਉਹ ਬਹੁਤ ਅੱਛਾ ਕੁਐਸਚਨ ਹੈ ਤੁਹਾਡਾ। ਉਹ ਅਸੀਂ ਨਾਰੰਗ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ। ਇੱਕ ਇਹਨਾਂ ਦੇ ਵੱਲੋਂ ਸੈੱਲ ਬਣਾਇਆ ਜਾਊਗਾ ਜਿੱਥੇ ਕਿ ਆਪਣੀ ਜੇ ਕਿਸੇ ਦੀ ਕੰਪਲੇਂਟ ਹੈ ਤਾਂ ਉੱਥੇ ਦਿੱਤੀ ਜਾਵੇ। ਬਾਕੀ ਮਾਨਯੋਗ ਐਸਡੀਐਮ ਸਾਹਿਬ ਨੇ ਕਿਹਾ ਕਿ ਜੇ ਤੁਹਾਨੂੰ ਪਿੰਡਾਂ ਵਾਲਿਆਂ ਨੂੰ ਕੋਈ ਵੀ ਦਿੱਕਤ ਹੈ ਤਾਂ ਐਸਡੀਐਮ ਸਾਹਿਬ ਨੂੰ ਉਹ ਦੱਸਣ।
SK Narang,
sir, ਕੀ ਆਪਣਾ ਉੱਥੇ ਥਰਮਲ ਦੇ ਕੀ ਆਪਣੇ ਕੋਲ ਅਹੁਦਾ ਹੈ ਸਰ?
ਚੀਫ ਐਗਜ਼ੀਕਿਊਟਿਵ ਹੈ।
ਜਿਹੜੀਆਂ ਮੰਗਾਂ ਅੱਜ ਰੱਖੀਆਂ ਗਈਆਂ ਸਰਪੰਚਾਂ ਵੱਲੋਂ, ਕੀ ਕਰੋਗੇ ਉਹਨਾਂ ਬਾਰੇ, ਕੀ ਧਿਆਨ ਦਿਓਗੇ ਸਰ?
ਹਾਂ, ਪਹਿਲੇ ਅਸੀਂ ਆਪਣੀ ਕੰਪਨੀ ਬਾਰੇ ਦੱਸ ਦਈਏ। ਅਸੀਂ L&T group ਦਾ ਇੱਕ ਹਿੱਸਾ ਹੈਗੇ ਹਾਂ, ਜਿਹੜੇ ਪੰਜਾਬ ਦੇ ਵਿੱਚ 1400 ਮੈਗਾਵਾਟ ਦਾ ਥਰਮਲ ਪਲਾਂਟ ਚਲਾ ਰਹੇ ਹਾਂ। ਆਪਾਂ ਪਿਛਲੇ 10 ਸਾਲਾਂ ਤੋਂ ਥਰਮਲ ਪਲਾਂਟ ਸਾਡਾ ਲਾਇਆ ਹੈ। ਪੰਜਾਬ ਦੀ ਸਭ ਤੋਂ ਸਸਤੀ ਬਿਜਲੀ ਸਾਡੇ ਪਲਾਂਟ ਵੱਲੋਂ ਸਪਲਾਈ ਹੋ ਰਹੀ ਹੈਗੀ।
ਜੀ।
ਲਗਭਗ ਪੰਜਾਬ ਦੀ 15% ਬਿਜਲੀ ਆਪਾਂ ਸਪਲਾਈ ਕਰ ਰਹੇ ਹੈਗੇ ਹਾਂ। ਝੋਨੇ ਦੇ ਸੀਜ਼ਨ ਦੇ ਵਿੱਚ ਜਦੋਂ ਫਾਰਮਰਸ ਨੂੰ ਸਭ ਤੋਂ ਜ਼ਿਆਦਾ ਬਿਜਲੀ ਦੀ ਲੋੜ ਹੁੰਦੀ ਹੈਗੀ, ਸਾਡੇ ਪਲਾਂਟ ਦੇ ਵਿੱਚੋਂ 100% ਬਿਜਲੀ ਪਿਛਲੇ 8-9 ਸਾਲਾਂ, 10 ਸਾਲਾਂ ਤੋਂ ਜਾ ਰਹੀ ਹੈਗੀ ਹੈ। ਅਤੇ ਪੰਜਾਬ ਦੀ ਸੇਵਾ 'ਚ ਆਪਾਂ ਕਰ ਰਹੇ ਹੈਗੇ ਹਾਂ ਕੰਮ, ਬਿਜਲੀ ਸਪਲਾਈ ਕਰ ਰਹੇ ਹਾਂ। 24/7 ਸਾਡੇ ਪਲਾਂਟ ਚੱਲ ਰਹੇ ਨੇ। ਅਤੇ ਇੱਕ ਤਾਂ ਸਾਡਾ ਕੰਮ ਹੈਗਾ ਪੰਜਾਬ ਦੇ ਵਿੱਚ ਬਿਜਲੀ 24 ਘੰਟੇ ਸਪਲਾਈ ਕਰਨ ਦਾ, ਜੋ ਗੌਰਮੈਂਟ ਦਾ ਹੈਗਾ ਵਾਅਦਾ, ਉਹਨੂੰ ਪੂਰਾ ਕਰ ਰਹੇ ਹੈਗੇ ਆ। ਨਾਲ ਦੀ ਨਾਲ ਸਾਡਾ CSR ਮੁਹਿੰਮ ਦੇ ਤਹਿਤ ਅਸੀਂ ਇੱਥੇ ਦੇ ਜਿਹੜੇ ਸਾਡੇ ਪਿੰਡ ਨੇ, 49 ਵਿਲੇਜਿਸ ਸਾਡੀ ਸਕੀਮ ਦੇ ਤਹਿਤ ਅਸੀਂ ਇੱਥੇ ਸਕੀਮਾਂ ਲਾ ਰਹੇ ਹੈਗੇ ਹਾਂ ਪਿਛਲੇ 10 ਸਾਲਾਂ ਤੋਂ। ਅਤੇ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ, ਇਹਨਾਂ ਦੀ ਪੰਚਾਇਤ ਦੇ ਮਤੇ ਦੇ ਹਿਸਾਬ ਨਾਲ ਅਸੀਂ ਇੰਪਲੀਮੈਂਟ ਕਰਦੇ ਹਾਂ। ਭਾਵੇਂ ਉੱਥੇ ਰੋਡਸ ਬਣਾਉਣੀਆਂ ਨੇ, ਸਕੂਲਾਂ ਦੇ ਵਿੱਚ ਰੂਮਸ ਬਣਾਉਣੇ ਨੇ, ਹੋਰ ਵੀ ਜੋ ਵੀ ਕੰਮ ਕਰਨੇ ਨੇ ਪਿੰਡਾਂ ਦੇ ਵਿੱਚ, ਪਿੰਡਾਂ ਦੀ ਪੰਚਾਇਤਾਂ ਦੀ ਕੰਸਲਟੇਸ਼ਨ ਅਤੇ ਐਸੋਸੀਏਸ਼ਨ ਦੇ ਨਾਲ ਸਾਰੇ ਕੰਮ ਆਪਾਂ ਕਰ ਰਹੇ ਹੈਗੇ ਹਾਂ।
ਜੀ।
ਅਤੇ ਹੁਣ ਸਾਨੂੰ ਪਰਸੋਂ ਜਿਹੜਾ ਪਲਾਂਟ ਦੇ ਬਾਹਰ ਕੁਛ ਸਰਪੰਚ ਸਾਹਿਬ ਅਤੇ ਕੁਛ ਲੋਕ ਆਏ ਸੀਗੇ, ਅੱਜ ਮੈਡਮ ਨੇ ਟਾਈਮ ਦਿੱਤਾ ਸੀਗਾ ਅਤੇ ਅਸੀਂ ਕਿਹਾ ਚਲੋ ਅਸੀਂ ਇੱਥੇ ਆ ਕੇ ਗੱਲ ਕਰਦੇ ਹੈਗੇ ਹਾਂ ਵੀ ਤੁਹਾਡੀ ਕੀ ਹੈਗੀਆਂ। ਹਾਲਾਂਕਿ ਕਾਫੀ ਸਾਰੀ ਚੀਜ਼ਾਂ ਸਾਨੂੰ ਧਿਆਨ 'ਚ ਪਹਿਲੇ ਵੀ ਸੀਗੀਆਂ ਨੇ, ਜੋ ਕਾਮਨ ਇਸ਼ੂਜ਼ ਹੀ ਨੇ, ਜਿਵੇਂ ਰੋਡ ਦਾ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਅਤੇ ਅਸੀਂ ਉਸਦੇ ਐਕਸ਼ਨ ਵਾਸਤੇ ਅਸੀਂ ਪੂਰੀ ਪੂਰੀ ਤਰ੍ਹਾਂ ਸਪੋਰਟ ਕਰਾਂਗੇ। ਹੁਣ ਤੁਸੀਂ ਇੱਕੋ ਚੀਜ਼ ਦੇਖੋ ਕਿ ਜਿਵੇਂ 49 ਵਿਲੇਜ ਨੇ, ਮੰਨ ਲਓ ਹਰੇਕ ਪਿੰਡ 'ਚੋਂ 5-10 ਚੀਜ਼ਾਂ ਦੀ ਡਿਮਾਂਡ ਹੋ ਜਾਂਦੀ ਹੈ, ਉਹ ਸਾਰੀਆਂ ਇਕੱਠੀਆਂ ਕਰਕੇ ਫਿਰ ਸਾਡੇ ਬਜਟ ਦੇ ਹਿਸਾਬ ਨਾਲ ਆਪਾਂ ਉਹਨੂੰ ਇੰਪਲੀਮੈਂਟ ਕਰਾਂਗੇ over a period and time, provided ਉਹ ਸਾਰੀਆਂ CSR framework ਦੇ ਅੰਦਰ ਆ ਜਾਣ। ਪਰ ਇੱਕ ਚੀਜ਼ ਅੱਜ ਮੈਂ ਮੈਡਮ ਨੂੰ ਕਹਿ ਤੀ ਹੈਗੀ ਕਿ ਇੱਕ ਡਿਮਾਂਡ ਸੀਗੀ ਮੈਡੀਕਲ ਵੈਨ ਦੀ, ਉਹ ਅਸੀਂ ਕਮਿਟ ਕਰਤਾ ਹੈਗਾ ਕਿ ਮੈਡੀਕਲ ਵੈਨ ਪ੍ਰੋਵਾਈਡ ਕੀਤੀ ਜਾਏਗੀ। ਉਹ ਮੈਡਮ ਜਾਂ ਲੋਕਲ SDM ਸਾਹਿਬ ਡਿਸਾਈਡ ਕਰ ਦੇਣਗੇ ਉਹ ਕਿਹਨੂੰ ਹੈਂਡਓਵਰ ਕਰਨੀ ਹੈ। ਅਸੀਂ ਫੁੱਲੀ ਇਕਵਿਪ ਕਰਕੇ ਹੈਂਡਓਵਰ ਕਰ ਦਾਂਗੇ।
ਨਾਰੰਗ ਸਰ, ਜੇ ਆਪਾਂ ਸਾਰਾ ਕੁਝ ਕਰ ਰਹੇ ਹਾਂ, ਜਿਹੜੀ ਤੁਸੀਂ ਦੱਸੀ ਹੈ ਆਪਣੇ ਥਰਮਲ ਪਲਾਂਟ ਦੀਆਂ ਜਿੰਨੀ ਵੀ ਉਪਲਬਧੀਆਂ ਦੱਸੀਆਂ, ਜੇ ਆਪਾਂ ਉਹ ਕਰ ਰਹੇ ਹਾਂ ਤਾਂ ਕਿਉਂ ਸਰਪੰਚਾਂ ਨੂੰ ਧਰਨਾ ਲਾਉਣ ਦੀ ਲੋੜ ਪੈਂਦੀ ਹੈ ਉੱਥੇ?
ਅਸੀਂ ਵੀ ਇਹੀ ਚੀਜ਼ ਮੈਡਮ ਨਾਲ ਡਿਸਕਸ ਕਰ ਰਹੇ ਸੀਗੇ ਕਿ ਕਈ ਵਾਰੀ ਕਮਿਊਨੀਕੇਸ਼ਨ ਬ੍ਰੇਕਡਾਊਨ ਹੋ ਜਾਂਦਾ ਜਾਂ ਨਵੇਂ ਨਵੇਂ ਸਰਪੰਚ ਆਏ ਨੇ।
ਥਰਮਲ ਦਾ ਠੀਕ ਨਹੀਂ ਹੈ ਜਾਂ ਉਨ ਅਫਸਰਾਂ ਦਾ ਦੋ ਦਾ ਠੀਕ ਨਹੀਂ ਹੈ ਜਿਨ੍ਹਾਂ ਦੀ ਇਹ ਬਾਰ-ਬਾਰ ਸ਼ਿਕਾਇਤ ਕਰਦੇ ਆ ਜੀ?
ਦੇਖੋ ਜੀ, ਕਿਸੇ ਇੰਡੀਵਿਜੂਅਲ ਬਾਰੇ ਮੈਂ ਤਾਂ ਕੁਝ ਨਹੀਂ ਡਿਸਕਸ ਕਰ ਸਕਦਾ।
ਸਰ, ਉਹਨਾਂ ਨੂੰ ਦੇਖਣਾ ਤਾਂ ਆਪਾਂ ਹੀ ਹੈ ਨਾ ਸਰ, ਆਪਾਂ ਤਾਂ ਉਰੇ ਹੁੰਦੇ ਨਹੀਂ।
ਹਾਂ, ਮੈਂ ਫੀਡਬੈਕ ਲੈ ਲਈ ਹੈਗੀ।
ਹਾਂਜੀ ਹਾਂਜੀ
ਦੇਖੋ ਜੀ, ਸਾਡਾ ਇਹ ਹੈਗਾ ਪਰਪਸ ਕਿ ਤੁਹਾਡੇ ਕੰਮ ਹੋਣ, ਪੰਚਾਇਤਾਂ ਦੇ ਕੰਮ ਹੋਣ। ਉਹ ਸਾਡੀ ਕਮਿਟਮੈਂਟ ਹੈਗੀ, ਪੰਚਾਇਤਾਂ ਦੇ ਕੰਮ ਕੀਤੇ ਜਾਣਗੇ।
ਜਿਹੜੇ ਅਫਸਰ ਹੈਗੇ ਉਹ ਪਿੰਡਾਂ ਵਾਲਿਆਂ ਨਾਲ ਤਾਲਮੇਲ ਕਰਕੇ ਚੱਲਣਾ ਚਾਹੀਦਾ।
ਤਾਲਮੇਲ ਕਰਨ ਵਾਸਤੇ ਫੀਡਬੈਕ ਤਾਲਮੇਲ ਨੂੰ ਇੰਪਰੂਵ ਕੀਤਾ ਜਾਏਗਾ।
ਜੇ ਉਹ ਤਾਲਮੇਲ ਹੀ ਠੀਕ ਨਹੀਂ ਹੈ ਤਾਂ ਧਰਨਾ ਤਾਂ ਲੱਗੇਗਾ ਸਰ। ਹਾਂਜੀ।
ਇੰਪਰੂਵ ਕੀਤਾ ਜਾਏਗਾ ਤਾਲਮੇਲ ਨੂੰ।
ਸਰ।
ਜੇ ਕੋਈ ਕਮੀ ਪੇਸ਼ੀ ਹੈਗੀ, ਉਹਨੂੰ ਇੰਪਰੂਵ ਕੀਤਾ ਜਾਏਗਾ।
ਤੇ ਗ੍ਰੀਨਰੀ ਕਿਉਂ ਨਹੀਂ ਕਰ ਰਹੇ ਸਰ ਆਪਾਂ ਉੱਥੇ ਨੇੜੇ ਤੇੜੇ? ਸਾਨੂੰ ਕਿਤੇ ਗ੍ਰੀਨਰੀ ਨਜ਼ਰ ਨਹੀਂ ਆਈ। ਅੰਦਰ ਤਾਂ ਸਾਨੂੰ ਪਤਾ ਨਹੀਂ ਥਰਮਲ ਦੇ ਹੈ ਕਿ ਨਹੀਂ, ਬਾਹਰ ਕਿਤੇ ਵੀ ਗ੍ਰੀਨਰੀ ਨਜ਼ਰ ਨਹੀਂ ਆਈ, ਜੋ ਕਿ ਵਾਅਦਾ ਸੀਗਾ।
ਅੱਜ ਅਸੀਂ ਮੈਡਮ ਨਾਲ ਗੱਲ ਕੀਤੀ ਹੈਗੀ, ਜੇ ਪੰਚਾਇਤ ਸਾਨੂੰ ਜ਼ਮੀਨ ਆਫਰ ਕਰੇਗੀ ਤੇ ਅਸੀਂ ਉੱਥੇ ਪੇੜ ਲਗਾਉਣ ਨੂੰ ਤਿਆਰ ਹਾਂ। ਨਾਨਕ ਬਗੀਚੀ ਆਪਾਂ ਲਾ ਵੀ ਰਹੇ ਹੈਗੇ ਹਾਂ। ਇੱਕ ਬੜਾ ਵੱਡਾ ਪ੍ਰੋਜੈਕਟ ਸਾਡਾ ਹੈਗਾ ਨਾਨਕ ਬਗੀਚੀ ਦਾ, ਲੱਗ ਰਿਹਾ ਲੋਕਲ ਏਰੀਆ 'ਚ। ਹੋਰ ਵੀ ਜੇ ਸਾਨੂੰ ਜ਼ਮੀਨ ਮੁਹੱਈਆ ਕਰਾਈ ਜਾਏਗੀ ਪੰਚਾਇਤ ਵੱਲੋਂ, ਆਪਾਂ ਉੱਥੇ ਨਾਨਕ ਬਗੀਚੀ ਲਾਉਣ 'ਚ
ਸਰ, ਤੁਸੀਂ ਜਿਹੜੀ ਟ੍ਰੈਫਿਕ ਦੀ ਸਮੱਸਿਆ ਦੀ ਗੱਲ ਕੀਤੀ ਗਈ ਹੈ, ਓਵਰਲੋਡਿੰਗ ਦੀ, ਤੁਸੀਂ ਕਦੀ ਚੈੱਕ ਕੀਤਾ ਉੱਥੇ ਵੀ ਓਵਰਲੋਡ ਗੱਡੀਆਂ ਕਿਸ ਤਰ੍ਹਾਂ ਸਪੀਡ ਨਾਲ ਕਿਸ ਤਰ੍ਹਾਂ ਜਾਂਦੀਆਂ ਉੱਥੇ, ਪਿੰਡ ਵਾਲੇ ਕਿੰਨੇ ਪਰੇਸ਼ਾਨ ਹੈ ਉਹ ਚੀਜ਼ਾਂ?
ਸਾਡੇ ਪਿੰਡਾਂ ਦੇ ਨਾਲ ਡੇਲੀ ਅਸੀਂ ਡਾਇਲੌਗ ਕਰਦੇ ਹੈਗੇ ਹਾਂ। ਇਹ ਸਾਰੀ ਚੀਜ਼ਾਂ ਸਾਡੇ ਧਿਆਨ 'ਚ ਨੇ ਤੇ ਆਪਾਂ ਇਸ ਤੇ ਐਕਸ਼ਨ
ਇਸ ਬੈਠਕ ਤੋਂ ਬਾਅਦ ਪਿੰਡਾਂ ਦੇ ਸਰਪੰਚਾਂ ਦਾ ਕੀ ਕੁਝ ਕਹਿਣਾ ਸੀ, ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਮੀਟਿੰਗ ਐਮਐਲਏ ਸਾਹਿਬ ਨੇ ਰੱਖੀ ਸੀਗੀ ਉਦੋਂ ਧਰਨੇ ਤੋਂ ਬਾਅਦ ਹੁਣ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਇਹ ਨਾ ਆਪਣਾ ਜੋ ਧਰਨਾ ਸੀ, ਉਸ ਤੋਂ ਬਾਅਦ ਅੱਜ ਦੀ ਮੀਟਿੰਗ ਡਿਸਾਈਡ ਹੋਈ ਸੀਗੀ। ਅੱਜ ਦੀ ਮੀਟਿੰਗ 'ਚ ਸਾਡੇ ਮੇਨ ਦੋ ਮੁੱਦੇ ਮੇਨ ਸੀਗੇ, ਜਿਸ 'ਚ ਇਹਨਾਂ ਨੇ ਜੋ ਪ੍ਰਦੂਸ਼ਣ, ਪਾਣੀ ਦਾ ਪ੍ਰਦੂਸ਼ਣ ਕਰ ਰਹੇ ਨੇ ਸਾਡੇ ਨੇੜੇ ਨੇੜੇ ਪਾਣੀ, ਜਿਵੇਂ ਜੀਰਾ ਫੈਕਟਰੀ ਦਾ ਪਾਣੀ ਪੋਲਿਊਸ਼ਨ ਦਾ, ਉਹੀ ਸੇਮ ਇੱਥੇ ਹੈ। ਉਹਦਾ ਇਹਨਾਂ ਨੇ ਕਿਹਾ ਕਿ ਆਪਾਂ ਰਿਵਿਊ ਕਰ ਲੈਂਦੇ ਹਾਂ, ਜੋ ਉਸ 'ਤੇ ਰਿਪੋਰਟਾਂ ਆਉਣਗੀਆਂ ਉਹਦੇ ਤਹਿਤ ਇਹਨਾਂ 'ਤੇ ਕਾਰਵਾਈ ਕਰਾਈ ਜਾਊਗੀ। ਉਹ ਜੋ ਪਾਣੀ ਗੰਦਲਾ ਕਰ ਰਹੇ ਨੇ, ਉਹ ਇਹ ਬੰਦ ਕਰਨਗੇ ਝੀਲਾਂ ਦੇ ਮੁਤਾਬਕ। ਤੇ ਦੂਸਰਾ ਜੋ ਹਵਾ ਦੇ ਵਿੱਚ ਪ੍ਰਦੂਸ਼ਣ ਹੈ, ਉਹਦਾ ਵੀ ਇਹਨਾਂ ਦੇ ਨਾਲ ਹੁਣ ਉਹ ਕਰੀਏ ਕਿ ਭਾਈ ਤੁਸੀਂ ਗ੍ਰੀਨਰੀ ਪੂਰੀ ਕਰੋ। ਇਹਨਾਂ ਨੇ ਕਿਹਾ ਕਿ ਅਸੀਂ ਪੂਰੀ ਕਰਦੇ ਹਾਂ ਸਾਨੂੰ, ਬਾਕੀ ਦੇਖਦੇ ਹਾਂ। ਇਹਦੇ ਅਜੇ ਤੱਕ ਸਿਰਫ ਨੌਕਰੀਆਂ ਦੀ ਗੱਲ ਹੋਈ ਹੈ ਜੀ, ਰੋਜ਼ਗਾਰ ਦੀ।
ਨੌਕਰੀਆਂ ਦੀ ਕੀ ਗੱਲ ਹੋਈ ਹੈ?
ਇਹ ਕਹਿੰਦੇ ਅਸੀਂ ਜ਼ਰੂਰ ਲੋਕਲ ਤੁਹਾਨੂੰ ਰਿਪੋਰਟ ਵੀ ਦਿੰਦੇ ਹਾਂ ਕਿੰਨੇ ਬੱਚੇ ਸਾਡੇ ਤੁਹਾਡੇ ਲੋਕਲ ਕੰਮ ਕਰ ਰਹੇ ਨੇ, ਜੇ ਉਸ 'ਚ ਕਮੀ ਹੋਈ ਤਾਂ ਰੋਜ਼ਗਾਰ ਵੀ ਇਹ ਦੇਣਗੇ।
ਅੱਛਾ, ਠੀਕ ਹੈ ਜੀ।
ਅੱਗੇ ਤੋਂ
ਤੇ ਜਿਹੜੀ ਜਿਹੜੀ ਗੱਲ ਇਹ ਅੰਦਰ ਹੋਈ ਹੈ, ਕੋਈ ਅਫਸਰ ਨੂੰ ਵੀ ਬਾਹਰ ਕੱਢਿਆ ਗਿਆ ਹੈ, ਜੋ ਸੁਣਨ ਨੂੰ ਆਈ ਹੈ ਕਿ ਬੜੀ ਬਦਤਮੀਜ਼ੀ ਨਾਲ ਬੋਲਦੇ ਆ ਇਹ ਕਹਿੰਦੇ ਕੋਈ ਗੱਲ ਕਰ ਰਹੇ ਸੀ ਤੇ ਉਹ ਹੱਸ ਰਿਹਾ ਸੀ ਅੰਦਰ।
ਜੀ। ਸਰ, ਉਹ ਕਾਫੀ ਮਿਸਬਿਹੇਵ ਕਰ ਰਿਹਾ ਸੀ। ਜੋ ਵੀ ਕੋਈ ਸਰਪੰਚ ਉੱਠ ਕੇ ਕੁਐਸਚਨ ਕਰਦਾ ਸੀ, ਉਹ ਪਹਿਲਾਂ ਹੱਸਣਾ।
ਕੀ ਨਾਂ ਸੀ ਉਹਦਾ? ਕੌਣ ਸੀਗਾ ਜੀ ਉਹ?
ਸਰ, ਕੀ ਨਾਂ ਸੀ? ਗੁਰਜੀਤ ਸਿੰਘ।
ਅੱਛਾ ਜੀ।
ਤੇ ਉਹਨਾਂ ਨੂੰ ਫਿਰ ਸਾਰੀ ਪੰਚਾਇਤ ਨੇ ਤੇ ਅਫਸਰਾਂ ਨੇ ਉਹਨਾਂ ਨੂੰ ਬਾਹਰ ਕੱਢਿਆ ਹੈਗਾ। ਬਾਕੀ 2019 ਤੋਂ ਇਹਨਾਂ ਨੇ ਸਕੀਮਾਂ ਬੰਦ ਕੀਤੀਆਂ ਸੀ। ਸਾਡਾ ਬਸ ਇਹੀ ਸੀ, ਅੱਜ ਮੀਟਿੰਗ 'ਚ ਇਹਨਾਂ ਨੇ ਕਿਹਾ ਕਿ ਜਿਹੜੀ ਅਸੀਂ ਸਕੀਮਾਂ ਬੰਦ ਕੀਤੀਆਂ ਨੇ, ਉਹਨਾਂ ਨੂੰ ਦੁਬਾਰਾ ਅਸੀਂ ਲਾਗੂ ਕਰਦੇ ਹਾਂ ਤੇ ਜਨਵਰੀ 1 ਇਹਨਾਂ ਨੇ ਸਾਨੂੰ ਟਾਈਮ ਦਿੱਤਾ ਹੈਗਾ, ਉਦੋਂ ਤੱਕ ਅਸੀਂ ਵੇਟ ਕਰਦੇ ਹਾਂ। ਤੇ thank you, media ਦਾ ਬਹੁਤ ਧੰਨਵਾਦ ਤੁਹਾਡਾ।
ਅੱਜ ਤੁਹਾਨੂੰ ਸੰਤੁਸ਼ਟੀ ਹੋਈ ਮੈਡਮ?
ਸਰ, ਸੰਤੁਸ਼ਟੀ ਇੱਕ ਮਹੀਨੇ ਦੇ ਬਾਅਦ ਹੋਏਗੀ ਸੰਤੁਸ਼ਟੀ ਸਾਨੂੰ ਨਾ, ਜਨਵਰੀ 'ਚ ਹੋਏਗੀ।
ਅਜੇ ਅਸੀਂ ਇਹਦੇ ਰਿਵਿਊ ਕਰਾਂਗੇ ਦੁਬਾਰਾ। ਜੇ ਕਿ ਜੋ ਵੀ ਥਰਮਲ ਦੇ ਕਾਰਨ ਸਾਡਾ ਇਲਾਕਾ ਖਰਾਬ ਹੋ ਰਿਹਾ, ਚਾਹੇ ਪਾਣੀ ਖਰਾਬ ਹੋ ਰਿਹਾ, ਚਾਹੇ ਹਵਾ ਹੋ ਰਹੀ ਹੈ, ਉਹ ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ। ਇਹ ਤਾਂ ਹਜੇ ਸਿਰਫ ਟ੍ਰੇਲਰ ਹੈ, ਹਜੇ ਗੱਲ ਸ਼ੁਰੂ ਹੋਈ ਹੈ। ਅਸੀਂ ਆਪਣਾ ਇਲਾਕਾ ਜ਼ਹਿਰ ਨਾਲ ਮਰਨ ਨਹੀਂ ਦੇਣਾ।
ਇਹ ਜਿੰਨਾ ਵੀ ਸਾਨੂੰ ਕਰਨਾ ਪਊਗਾ, ਅਸੀਂ ਜ਼ਰੂਰ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੀ ਗੱਲ ਪਹੁੰਚਾਈ ਹੈ ਪੂਰੇ ਪੰਜਾਬ 'ਚ, ਪੂਰੇ ਵਰਲਡ 'ਚ। ਬਹੁਤ ਬਹੁਤ ਤੁਹਾਡਾ ਧੰਨਵਾਦ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।